ਗੁਰ ਸਮਾਨ ਤੀਰਥ ਨਹੀਂ ਕੋਏ, ਗੁਰ ਸਮਾਨ ਤੀਰਥ ਨਹੀਂ ਕੋਏ, ਸਰ ਸੰਤੋਖ ਤਾਸ ਗੁਰ ਹੋਏ, ਸਰ ਸੰਤੋਖ ਤਾਸ ਗੁਰ ਹੋਏ। ਪਿਆਰੀ ਸਾਧ ਸੰਗਤ ਜੀ, ਜੋ ਸ਼ਬਦ ਅਸੀਂ ਗਾਇਨ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਦੇ 1328 ਅੰਕ ਤੇ ਸ਼ਬਦ ਸੁਸ਼ੋਭਿਤ ਹੈ। ਇਸ ਦਾ ਸਿਰਲੇਖ ਹੈ ਪ੍ਰਭਾਤੀ ਮਹਿਲਾ ਪਹਿਲਾ। ਗੁਰੂ ਨਾਨਕ ਸਾਹਿਬ ਦਾ ਪ੍ਰਭਾਤੀ ਰਾਗ ਵਿੱਚ ਇਹ ਸ਼ਬਦ ਹੈ। ਇਹ ਸ਼ਬਦ ਦੀ ਸਿਰਲੇਖ ਦੀ ਬਣਤਰ ਹੈ। ਅਸੀਂ ਸਭ ਜਾਣਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸ਼ਬਦਾਂ ਵਿੱਚ ਜ਼ਿਆਦਾਤਰ ਸਾਨੂੰ ਰਹਾਉ ਲਿਖਿਆ ਮਿਲਦਾ ਹੈ। ਰਹਾਉ ਦਾ ਮਤਲਬ ਹੁੰਦਾ ਠਹਿਰੋ, ਵਿਸ਼ਰਾਮ, ਰੁਕੋ। ਅੰਗਰੇਜ਼ੀ 'ਚ ਕਹਿੰਦੇ ਨੇ ਪੌਜ਼। ਜੋ ਪੰਕਤੀ ਪੜ੍ਹ ਕੇ ਆਏ ਹੋ, ਇਹ ਪੰਕਤੀ ਸਾਰੇ ਸ਼ਬਦ ਦਾ ਭਾਵ ਅਰਥ ਹੈ। ਇਹ ਪੰਕਤੀ ਧੁਰਾ ਹੈ, ਇਹ ਪੰਕਤੀ ਨੀਂਹ ਹੈ ਉਸ ਸ਼ਬਦ ਦੀ ਜਿੱਥੋਂ ਸਾਨੂੰ ਸਾਰੀ ਗੱਲ ਸਮਝ ਪਏਗੀ। ਇਸ ਸ਼ਬਦ ਦਾ ਰਹਾਉ ਹੈ ਗੁਰ ਸਮਾਨ ਤੀਰਥ ਨਹੀਂ ਕੋਏ, ਸਰ ਸੰਤੋਖ ਤਾਸ ਗੁਰ ਹੋਏ। ਅਸੀਂ ਰਹਾਉ ਨੂੰ ਪਹਿਲਾਂ ਕਿਉਂ ਵਿਚਾਰਦੇ ਹਾਂ? ਰਹਾਉ ਨੂੰ ਅਸੀਂ ਇਸ ਕਰਕੇ ਵਿਚਾਰਦੇ ਹਾਂ ਕਿ ਰਹਾਉ ਦੇ ਵਿੱਚ ਸ਼ਬਦ ਦਾ ਜਿਹੜਾ ਭਾਵ ਅਰਥ ਹੁੰਦਾ ਹੈ, ਉਹ ਪਤਾ ਲੱਗ ਜਾਂਦਾ ਹੈ ਕਿ ਅੱਜ ਕਿਹੜੇ ਸਬਜੈਕਟ ਉੱਤੇ, ਕਿਹੜੇ ਪਾਸੇ ਗੁਰੂ ਪਾਤਸ਼ਾਹ ਸਾਨੂੰ ਗੱਲ ਸਮਝਾਉਣਗੇ, ਕਿਹੜੇ ਦੇਸ਼, ਕਿਹੜੀ ਦਿਸ਼ਾ ਵੱਲ ਮੈਨੂੰ ਲਿਜਾਣਗੇ। ਜੇ ਅਸੀਂ ਰਹਾਉ ਨਾ ਵਿਚਾਰੀਏ ਤਾਂ ਰਹਾਉ ਨਾ ਵਿਚਾਰ ਕੇ ਸਾਨੂੰ ਭੁਲੇਖਾ ਪੈਂਦਾ ਹੈ। ਜਿਵੇਂ ਕਿ ਸ਼ਬਦ ਪੜ੍ਹੀਏ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਤਾਂ ਅਸੀਂ ਸੋਚ ਰਹੇ ਹੁੰਦੇ ਹਾਂ ਜੇ ਸਤਿਗੁਰ ਨਦਰ ਕਰੇਗਾ ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਮਿਲਦੀਆਂ, ਸੋ ਮੇਰੇ ਘਰ ਵਿਆਹ ਸ਼ਾਦੀ ਹੋਵੇ, ਜੰਮਣ ਕੋਈ ਬਰਥਡੇ ਹੋਵੇ, ਕੁਛ ਹੋਵੇ, ਖੁਸ਼ੀ ਦਾ ਪ੍ਰੋਗਰਾਮ ਹੋਏ, ਤਾਂ ਅਸੀਂ ਰਾਗੀ ਸਿੰਘਾਂ ਨੂੰ ਕਹਿੰਦੇ ਹਾਂ ਤੁਸੀਂ ਲੱਖ ਖੁਸ਼ੀਆਂ ਦਾ ਸ਼ਬਦ ਪੜ੍ਹੋ, ਇਹਦੇ ਨਾਲ ਖੁਸ਼ੀਆਂ ਮਿਲ ਜਾਣਗੀਆਂ। ਪਰ ਸ਼ਬਦ ਦਾ ਰਹਾਉ ਕੁਛ ਹੋਰ ਹੈ।
shabad ਦਾ ਰਹਾਉ ਹੈ, ਮੇਰੇ ਮਨ ਏਕਸ ਸਿਉ ਚਿਤ ਲਾਏ। ਓਏ ਮੇਰੇ ਮਨ, ਤੂੰ ਇੱਕ ਨਾਲ ਜੁੜਿਆ ਕਰ। ਏਕਸ ਬਿਨ ਸਭ ਧੰਦ ਹੈ। ਧੰਦ ਮਤਲਬ ਧੰਦਾ ਹੈ। ਜੇ ਤੂੰ ਇੱਕ ਨਾਲ ਨਹੀਂ ਜੁੜਿਆ ਨਾ, ਇਹ ਧੰਦਾ ਹੈ, ਇਹ ਬਿਜ਼ਨਸ ਹੈ। ਏਕਸ ਬਿਨ ਸਭ ਧੰਦ ਹੈ। ਸਭ ਮਿਥਿਆ, ਮਿਥਿਆ ਹੁੰਦਾ ਝੂਠ, ਸਭ ਮਿਥਿਆ ਮੋਹ ਮਾਏ। ਇਹ ਤੇਰੇ ਮਨ ਦੇ ਖਿਆਲ ਬਣਾਏ ਹੋਏ ਸਾਰੇ ਝੂਠੇ ਨੇ, ਤੂੰ ਇਹ ਧੰਦਾ ਨਾ ਕਰਿਆ ਕਰ। ਜੇ ਮੈਨੂੰ ਕੋਈ ਪੁੱਤਰ ਲੈਣਾ ਹੋਵੇ ਔਰ ਮੈਂ ਕਿਸੇ ਬਾਬੇ ਕੋਲ ਚਲਾ ਜਾਵਾਂ ਤਾਂ ਇਹ ਮੇਰਾ ਧੰਦਾ ਹੈ। ਜੇ ਮੈਂ ਕਿਸੇ ਤਾਂਤਰਿਕ ਦੇ ਬੂਹੇ ਤੇ ਚਲੇ ਜਾਵਾਂ, ਜਾਦੂ ਟੂਣੇ ਔਰ ਧਾਗੇ ਤਵੀਤ ਲੈਣ ਚਲਾ ਜਾਵਾਂ, ਇਹ ਮੇਰਾ ਧੰਦਾ ਹੈ, ਕਿਉਂਕਿ ਮੈਂ ਇੱਕ ਨਾਲ ਨਹੀਂ ਜੁੜਿਆ। ਜੇ ਮੈਂ ਸੋਚਾਂ ਕਿ ਫਲਾਣੇ ਗੁਰਦੁਆਰੇ ਜਾ ਕੇ ਮੈਂ ਫਲਾਣਾ ਪ੍ਰਸ਼ਾਦ ਕਰਾਵਾਂਗਾ ਜਾਂ ਕਰਾਵਾਂਗੀ, ਜਾਂ ਉੱਥੇ ਜਾ ਕੇ ਮੈਂ ਚੋਲਾ ਚੜਾ ਦਿਆਂਗਾ, ਇਹ ਮੈਂ ਸੁੱਖਣਾ ਸੁੱਖੀ ਹੈ, ਜੇ ਰੱਬ ਜੀ ਮੇਰਾ ਇਹ ਵਾਲਾ ਕੰਮ ਕਰ ਦਿਓਗੇ, ਇਹ ਧੰਦਾ ਹੈ, ਇਹ ਝੂਠ ਹੈ। ਜਦੋਂ ਸਾਨੂੰ ਕਦੀ ਕੋਈ ਕਹਿੰਦਾ ਹੈ ਕਿ ਤੁਸੀਂ ਫਲਾਣੀ ਜਗ੍ਹਾ ਜਾ ਕੇ ਚੋਲਾ ਚੜਾਓ, ਫਲਾਣੀ ਜਗ੍ਹਾ ਜਾ ਕੇ ਇੰਝ ਪ੍ਰਸ਼ਾਦ ਕਰਾਓ, ਫਲਾਣੀ ਜਗ੍ਹਾ ਜਾ ਕੇ ਇਸ ਤਰ੍ਹਾਂ 40 ਦਿਨ ਜਾਓ, ਨੰਗੇ ਪੈਰ ਜਾਓ, ਜਾਂ ਜਾ ਕੇ ਫਲਾਣੇ ਬਾਬਾ ਜੀ ਦੇ ਪੈਰ ਕੁੱਟ ਕੇ ਆਓ, ਤਾਂ ਉਹ ਸਾਨੂੰ ਇੱਕ ਝੂਠੇ ਧੰਦੇ ਵਿੱਚ ਪਾ ਦਿੰਦਾ ਹੈ। ਅਸੀਂ ਗੁਰਮਤਿ ਤੋਂ ਟੁੱਟ ਜਾਂਦੇ ਹਾਂ। ਸਾਨੂੰ ਇਹ ਭੁੱਲ ਹੀ ਜਾਂਦਾ ਹੈ ਕਿ ਬਾਣੀ ਮੈਨੂੰ ਮੇਰਾ ਜੀਵਨ ਠੀਕ ਕਰਨ ਵਾਸਤੇ ਕੁਝ ਸਮਝਾ ਰਹੀ ਹੈ। ਫਰਜ਼ ਕਰੋ ਮੈਂ ਗੁਰਦੁਆਰੇ ਪੁੱਤਰ ਲੈਣ ਆਇਆ, ਤਾਂ ਮੇਰਾ ਸਾਰਾ ਧਿਆਨ ਪੁੱਤਰ ਲੈਣ ਵਿੱਚ ਰਹੇਗਾ। ਪੁੱਤਰ ਮਿਲ ਗਿਆ, ਦਾਤ ਪਿਆਰੀ, ਵਿਸਰਿਆ ਦਾਤਾਰਾ। ਫਿਰ ਮੈਨੂੰ ਰੱਬ ਜੀ ਦੀ ਲੋੜ ਨਹੀਂ ਰਹੇਗੀ, ਕਿਉਂਕਿ ਮੈਨੂੰ ਪੁੱਤਰ ਮਿਲ ਗਿਆ। ਫਿਰ ਦੁਬਾਰਾ ਰੱਬ ਜੀ ਦੀ ਤਾਂ ਲੋੜ ਪਏਗੀ ਜੇ ਪੁੱਤਰ ਬਿਮਾਰ ਹੈ ਤਾਂ ਠੀਕ ਕਰ ਦਿਓ, ਜੇ ਪੁੱਤਰ ਨੂੰ ਸਕੂਲ ਐਡਮਿਸ਼ਨ ਨਹੀਂ ਮਿਲੀ ਲੈ ਦਿਓ, ਉਹਦਾ ਕਾਲਜ ਐਡਮਿਸ਼ਨ ਨਹੀਂ ਮਿਲੀ ਲੈ ਦਿਓ, ਉਹਦਾ ਰਿਸ਼ਤਾ ਨਹੀਂ ਮਿਲਿਆ ਲੈ ਦਿਓ। ਉਹ ਕਹਿੰਦੇ ਨੇ ਜਦੋਂ ਜਦੋਂ ਕੰਮ ਪਵੇ ਤਾਂ ਰੱਬ ਮੈਨੂੰ ਲੋੜ ਹੈ, ਵਰਨਾ ਮੈਂ ਆਪਣੇ ਪੁੱਤਰ ਨਾਲ ਖੁਸ਼ ਹਾਂ। ਉਹਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ, ਕਾਮ ਪਰੇ ਹਰ ਸਿਮਰੀਏ ਐਸਾ ਸਿਮਰੋ ਨਿਤ। ਤੈਨੂੰ ਜਦੋਂ ਕੰਮ ਪੈਂਦਾ ਹੈ ਤਾਂ ਤੂੰ ਗੁਰੂ ਨੂੰ ਯਾਦ ਕਰਦਾ ਹੈ, ਸਵਾਰਥ ਹੈ, ਇਹ ਸੈਲਫਿਸ਼ਨੈਸ ਹੈ, ਇਹ ਤੇਰੀ ਖੁਦਗਰਜ਼ੀ ਹੈ। ਤੂੰ ਗੁਰੂ ਕੋਲ ਗੁਰੂ ਦੀ ਗੱਲ ਸੁਣਨ ਨਹੀਂ ਆਉਂਦਾ, ਤੂੰ ਗੁਰੂ ਕੋਲ ਦੁਨਿਆਵੀ ਦਾਤਾਂ ਲੈਣ ਆਉਂਦਾ ਹੈ, ਸੱਚ ਤੇ ਤੂੰ ਲੈਣ ਹੀ ਨਹੀਂ ਆਉਂਦਾ। ਜਦੋਂ ਅਸੀਂ ਗੁਰੂ ਕੋਲ ਦਾਤਾਂ ਲੈਣ ਆਉਂਦੇ ਹਾਂ ਤਾਂ ਦੁਨਿਆਵੀ ਦਾਤਾਂ ਵੱਲ ਸਾਡਾ ਧਿਆਨ ਪੈ ਜਾਂਦਾ ਹੈ। ਸਾਨੂੰ ਇਹ ਭੁੱਲ ਹੀ ਜਾਂਦਾ ਕਿ ਮੈਂ ਸੁਧਰਨਾ ਵੀ ਹੈ।
ਗੁਰਦੁਆਰੇ ਆਉਣ ਦਾ ਮਕਸਦ ਖਰਾਬ ਹੋ ਗਿਆ। ਇੱਕ ਪਾਸੇ ਅਸੀਂ ਦੁਖੀ ਹੁੰਦੇ ਹਾਂ, ਹਰ ਇਨਸਾਨ ਨੂੰ ਕੋਈ ਨਾ ਕੋਈ ਕਮੀ ਲੱਗੀ ਰਹਿੰਦੀ ਹੈ। ਕਿਸੇ ਦਾ ਵਿਆਹ ਨਹੀਂ ਹੋਇਆ, ਕਿਸੇ ਦੇ ਘਰ ਔਲਾਦ ਨਹੀਂ ਹੈ, ਜਿਹਦੇ ਘਰ ਔਲਾਦ ਹੈ ਧੀਆਂ ਨੇ, ਪੁੱਤਰ ਨਹੀਂ ਹੈ, ਕਿਸੇ ਦਾ ਮਕਾਨ ਨਹੀਂ ਹੈ, ਕਿਸੇ ਦਾ ਟੱਬਰ ਇੱਥੇ ਇਟਲੀ ਜਾਂ ਅਮਰੀਕਾ ਨਹੀਂ ਆਇਆ, ਵੀਜ਼ਾ ਨਹੀਂ ਮਿਲਿਆ, ਕਿਸੇ ਦਾ ਕੁਛ ਹੈ, ਕਿਸੇ ਦਾ ਕੁਛ ਹੈ, ਕਿਸੇ ਦਾ ਪਿਓ ਮਰ ਗਿਆ, ਕੋਈ ਯਤੀਮ ਹੈ, ਕਿਸੇ ਦਾ ਪਤੀ ਮਰ ਗਿਆ, ਕੋਈ ਵਿਧਵਾ ਹੈ, ਕਿਸੇ ਦਾ ਪਿੱਛੇ ਕੋਈ ਪ੍ਰੋਬਲਮ ਹੈ। ਹਰ ਕਿਸੇ ਦੀ ਕੋਈ ਨਾ ਕੋਈ, ਕੋਈ ਨਾ ਕੋਈ ਪ੍ਰੋਬਲਮ ਹੈ। ਇਸ ਸਾਰੀ ਦੁਨੀਆ ਵਿੱਚ ਕੋਈ ਨਹੀਂ ਕਹਿ ਸਕਦਾ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਜੇਕਰ ਕੋਈ ਬਾਬਾ ਜੀ ਕਹਿ ਦੇਣ ਚੋਲੇ ਵਾਲੇ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਤਾਂ ਉਹਨਾਂ ਵਿਆਹ ਨਹੀਂ ਕਰਾਇਆ, ਇਸ ਕਰਕੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ gurbani ਸਾਨੂੰ ਆਨੰਦ ਕਾਰਜ ਸਿਖਾਉਂਦੀ ਹੈ, ਗ੍ਰਸਤੀ ਜੀਵਨ ਸਿਖਾਉਂਦੀ ਹੈ, ਵਹੁਟੀ ਬੱਚਿਆਂ ਨਾਲ ਰਹਿਣਾ ਸਿਖਾਉਂਦੀ ਹੈ, ਹਰ ਪਹਿਲੜੀ ਨਾਮ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ ਉਹ ਸਿਖਾਉਂਦੀ ਹੈ। ਤਾਂ ਸਾਨੂੰ ਗ੍ਰਸਤੀ ਜੀਵਨ ਸਿਖਾਇਆ ਗਿਆ। ਸਾਨੂੰ ਨਹੀਂ ਸਿਖਾਇਆ ਗਿਆ ਕਿ ਤੂੰ ਜੰਗਲ ਵਿੱਚ ਜਾ ਕੇ ਤਪ ਕਰਿਆ ਕਰ। ਸਾਨੂੰ ਨਹੀਂ ਸਿਖਾਇਆ ਗਿਆ ਕਿ ਤੂੰ ਆਪਣੀ ਮਸਤੀ 'ਚ ਅਲਬੇਲਾ ਰਿਹਾ ਕਰ। ਸਾਨੂੰ ਸਿਖਾਇਆ ਹਾਥ ਪਾਂਵ ਕਰ ਕਾਮ ਸਭ, ਚੀਤ ਨਿਰੰਜਨ ਨਾਲ, ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਪੁੰਜ, ਧਿਆਇੰਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੇ ਚਿੰਦ। ਸਾਨੂੰ ਸਿਖਾਇਆ ਗਿਆ ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਏ, ਤੂੰ ਮਿਹਨਤ ਦੀ ਕਮਾਈਆਂ ਕਰਿਆ ਕਰ। ਔਰ ਦੁਨੀਆ ਵਿੱਚ ਜਿਤਨੇ ਦੇਸ਼, ਤੁਸੀਂ ਇਟਲੀ ਨੂੰ ਵੀ ਦੇਖ ਰਹੇ ਹੋ, ਜਿਤਨੇ ਦੁਨੀਆ ਦੇ ਦੇਸ਼ ਨੇ, ਜਦੋਂ ਮਿਹਨਤ ਦੀ ਕਮਾਈਆਂ ਕਰਦੇ ਨੇ ਤਾਂ ਉਹ ਅੱਗੇ ਵੱਧਦੇ ਨੇ, ਅੱਗੇ ਵੱਧ ਕੇ ਦੁਨੀਆ ਦੇ ਦੇਸ਼ ਚਾਂਦ ਤੱਕ ਜਾ ਰਹੇ ਨੇ। ਅਸੀਂ ਵਿਹਲੀਆਂ ਬਹਿ ਕੇ ਖਾਣ ਵਾਲੀਆਂ ਆਦਤਾਂ ਪਾ ਲੈਂਦੇ ਹਾਂ। ਇਸ ਕਰਕੇ ਮੈਂ ਅੱਜ ਤੋਂ 25-30 ਸਾਲ ਪਹਿਲਾਂ ਵਾਲੀ ਗੱਲ ਪੜ੍ਹੀ ਸੀ ਕਿ ਇੰਡੀਆ ਵਿੱਚ 60 ਲੱਖ ਬਾਬੇ ਵਿਹਲੇ ਬੈਠੇ ਰਹਿੰਦੇ ਨੇ, ਕਿਉਂਕਿ ਉਹ ਕੰਮ ਕਰਦੇ ਹੀ ਨਹੀਂ। ਮੇਰਾ ਮਕਸਦ ਕਿਸੇ ਬਾਬਾ ਜੀ ਨੂੰ ਕੁਝ ਕਹਿਣ ਦਾ ਨਹੀਂ ਹੈ। ਮੇਰਾ ਮਕਸਦ ਤੁਹਾਡੇ ਨਾਲ ਸਾਂਝ ਕਰਨ ਦਾ ਹੈ ਕਿ ਅਸੀਂ gurbani ਚੋਂ ਸਿੱਖਦੇ ਹਾਂ ਕਿ ਅਸੀਂ ਮਿਹਨਤ ਦੀ ਕਮਾਈ ਕਰਦੇ ਹਾਂ, ਔਰ ਤੁਸੀਂ ਸਾਰੇ ਮਿਹਨਤ ਦੀ ਕਮਾਈ ਕਰਦੇ ਹੀ ਹੋ। ਮੈਨੂੰ ਤੁਹਾਨੂੰ ਇਹ ਕੋਈ ਉਪਦੇਸ਼ ਨਹੀਂ ਦੇਣਾ ਆਉਂਦਾ ਕਿ ਤੁਸੀਂ ਮਿਹਨਤ ਦੀ ਕਮਾਈ ਕਰਿਆ ਕਰੋ। ਤੁਸੀਂ ਆਲਰੇਡੀ 12-12, 14-14, 16-16 ਘੰਟੇ ਇੱਕ ਟੰਗ ਤੇ ਖੜੇ ਹੋ ਕੇ ਮਿਹਨਤਾਂ ਦੀਆਂ ਕਮਾਈਆਂ, ਖੂਨ ਪਸੀਨੇ ਦੀ ਕਮਾਈ ਕਰਦੇ ਹੋ, ਔਰ ਸਾਨੂੰ ਗੁਰਮਤਿ ਸਿਖਾਇਆ ਵੀ ਇਹੀ ਗਿਆ। ਪਰ ਇੱਕ ਭੁਲੇਖਾ ਪਾ ਦਿੱਤਾ ਜਾਂਦਾ ਹੈ ਕਿ ਤੁਸੀਂ ਕਮਾਈਆਂ ਕਰਦੇ ਹੋ, ਤੁਸੀਂ ਕਮਾਈਆਂ ਕਰਕੇ ਵਹੁਟੀਆਂ ਬੱਚਿਆਂ ਦੇ ਮੋਹ ਵਿੱਚ ਪਏ ਰਹਿੰਦੇ ਹੋ, ਟੈਕਸ ਦੀ ਹੇਰਾਫੇਰੀ ਕਰਦੇ ਹੋ, ਤੇ ਤੁਸੀਂ ਤਪ ਨਹੀਂ ਕਰਦੇ, ਇਸ ਕਰਕੇ ਤੁਸੀਂ ਸਾਰੇ ਪਾਪੀ ਹੋ। ਸਾਨੂੰ ਇਹ ਭੁਲੇਖਾ ਪਾਇਆ ਜਾਂਦਾ ਹੈ। ਤੇ ਇੱਥੇ ਬੈਠ ਕੇ ਬੋਲਣ ਵਾਲਾ ਇਹ ਭੁਲੇਖਾ ਪਾਉਂਦਾ ਹੈ ਕਿ ਵੀ ਮੈਂ ਪਾਪੀ ਨਹੀਂ ਹਾਂ, ਕਿਉਂਕਿ ਮੈਂ ਵਿਆਹ ਨਹੀਂ ਕਰਾਇਆ, ਮੇਰੀ ਵਹੁਟੀ ਬੱਚੇ ਨਹੀਂ ਨੇ, ਮੈਂ ਕਿਸੇ ਮੋਹ ਮਾਇਆ 'ਚ ਨਹੀਂ ਹਾਂ, ਮੈਂ ਕੋਈ ਕਮਾਈਆਂ ਕਰਦਾ ਹੀ ਨਹੀਂ। ਤਾਂ ਉਹ ਸਾਨੂੰ ਇਹ ਫੀਲ ਕਰਾਉਂਦਾ, ਅਸੀਂ ਆਪਣੇ ਆਪ ਨੂੰ ਪਾਪੀ ਸਮਝ ਲੈਂਦੇ ਹਾਂ, ਅਸੀਂ ਆਪਣੇ ਆਪ ਨੂੰ ਘਟੀਆ ਸਮਝ ਲੈਂਦੇ ਹਾਂ ਔਰ ਘਟੀਆ ਸਮਝ ਕੇ ਸੋਚਦੇ ਹਾਂ ਇਹ ਸਿੱਖੀ ਬੜੀ ਮੁਸ਼ਕਲ ਹੈ, ਮੇਰੇ ਕੋਲ ਨਹੀਂ ਜੀਵੀ ਜਾਂਦੀ, ਮੈਂ ਤੇ ਦਿਨੇ ਰਾਤੀ ਕੰਮਾਂ 'ਚ ਹੀ ਰਹਿ ਜਾਂਦਾ, ਮੈਂ ਤੇ ਆਪਣੇ ਘਰ ਦੇ ਬਿੱਲ ਹੀ ਉਤਾਰਦਾ ਰਹਿ ਜਾਂਦਾ। ਇਸ ਤਰ੍ਹਾਂ ਅਸੀਂ ਸੋਚ ਕੇ ਆਪਣੇ ਆਪ ਨੂੰ ਪਾਪੀ ਸਮਝ ਲੈਂਦੇ ਹਾਂ ਤੇ ਫਿਰ ਸੋਚਦੇ ਹਾਂ ਕਿ ਜਿਹੜੀਆਂ ਮੇਰੀਆਂ ਪ੍ਰੋਬਲਮਸ ਨੇ, ਜਿਹੜੇ ਮੇਰੇ ਘਰ ਦੀਆਂ ਮੁਸੀਬਤਾਂ ਨੇ, ਕੋਈ ਮੇਰੇ ਵਾਸਤੇ ਪਾਠ ਕਰ ਦੇ ਤਾਂ ਮੇਰਾ ਦੁੱਖ ਦੂਰ ਹੋ ਜਾਏਗਾ, ਮੈਂ ਤੇ ਕੰਮ ਤੇ ਜਾਂਦਾ ਹਾਂ, ਮੈਂ ਪੈਸੇ ਦੇ ਦਿਆਂਗਾ, ਕੋਈ ਪਾਠ ਕਰ ਦੇ, ਮੇਰਾ ਪ੍ਰੋਬਲਮ ਦੂਰ ਹੋ ਜਾਏਗੀ। ਇਹ ਸਾਨੂੰ ਭੁਲੇਖਾ ਪਾਇਆ ਗਿਆ ਕਿਉਂਕਿ ਸਾਨੂੰ ਪਹਿਲਾਂ ਪਾਪੀ ਫੀਲ ਕਰਾਇਆ ਗਿਆ, ਸਾਨੂੰ ਮਹਿਸੂਸ ਕਰਾਇਆ ਗਿਆ ਕਿ ਤੁਸੀਂ ਪਾਪੀ ਹੋ। ਪਰ gurbani ਕੀ ਕਹਿੰਦੀ ਹੈ? ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ। ਸਤਿਗੁਰ ਜੀ ਸਾਰਿਆਂ ਵਾਸਤੇ ਨੇ। ਸਤਿਗੁਰੂ ਜੀ ਦਾ ਉਪਦੇਸ਼ ਚੌ ਵਰਨਾ ਕੋ ਸਾਂਝਾ ਹੈ। ਇੰਜ ਨਹੀਂ ਹੈ ਕਿ ਜੱਟ ਵਾਸਤੇ ਹੈ, ਪਾਪੇ ਵਾਸਤੇ ਨਹੀਂ ਹੈ, ਜਾਂ ਪਾਪੇ ਵਾਸਤੇ ਹੈ, ਰਾਮਗੜੀਏ ਵਾਸਤੇ ਨਹੀਂ ਹੈ, ਜਾਂ ਰਾਮਗੜੀਏ ਵਾਸਤੇ ਹੈ, ਜਾਂ ਕੂੜਾ ਚੁੱਕਣ ਵਾਲੇ ਵਾਸਤੇ ਨਹੀਂ ਹੈ। ਨਹੀਂ, ਕੋਈ ਊਚ ਨੀਚ ਹੁੰਦਾ ਹੀ ਨਹੀਂ। ਸਤਿਗੁਰੂ ਜੀ ਵਾਸਤੇ ਸਾਰੇ ਕੁਦਰਤ ਕੇ ਸਭ ਬੰਦੇ ਨੇ। ਜਦੋਂ ਸਤਿਗੁਰੂ ਜੀ ਸਾਰਿਆਂ ਦਾ ਭਲਾ ਮਨਾਉਂਦੇ ਨੇ ਤਾਂ ਮੈਂ ਸਤਿਗੁਰੂ ਜੀ ਨੂੰ ਆਪਣਾ ਸਮਝਾਂ, ਆਪਣਾ ਮਿੱਤਰ ਸਮਝਾਂ ਔਰ ਸਤਿਗੁਰੂ ਜੀ ਦੇ ਨਾਲ ਆਪਣੀ ਗੱਲ ਕਰਾਂ। ਤੇਰੇ ਮਨ ਅੰਦਰ ਕੋਈ ਬਿਰਥਾ ਹੈ, ਤੇਰਾ ਆਪਣਾ ਕੋਈ ਦੁੱਖ ਹੈ, ਤਾਂ ਤੂੰ ਨਾ ਉਹਦੇ ਬਾਰੇ ਆਪਣੇ ਗੁਰੂ ਨਾਲ ਗੱਲ ਕਰ। ਪਰ ਗੁਰੂ ਨਾਲ ਗੱਲ ਕਰਨ ਵਾਸਤੇ ਨਾ ਛੁਪਾ ਨਹੀਂ ਕੁਛ, ਸਾਫ਼-ਸਾਫ਼ ਆ ਕੇ ਕਹਿ ਦੇ। ਛੋੜ ਸਿਆਣਪ ਸਗਲ ਮਨ ਤਨ ਅਰਪ ਧਰ। ਸਤਿਗੁਰ ਦੀ ਵਡਿਆਈ ਹੈ ਕਿ ਸਤਿਗੁਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ ਕਰ ਦਿੰਦਾ। ਤੇਰੇ ਅੰਦਰ ਕੋਈ ਵੀ ਔਗੁਣ ਹੈ ਨਾ, ਕੋਈ ਵੀ ਖਿਆਲ ਹੈ ਨਾ, ਉਹ ਤੈਨੂੰ ਸਤਾਉਂਦਾ ਹੈ, ਤੂੰ ਆ ਕੇ ਸਤਿਗੁਰ ਜੀ ਦੇ ਨਾਲ ਗੱਲ ਕਰ ਲੈ। ਇਹ ਗੁਰਮਤਿ ਦਾ ਅਰਦਾਸ ਕਰਨ ਦਾ ਢੰਗ। ਇਹ ਮੇਰੇ ਵਿਚਾਰ ਨਹੀਂ ਹਨ, ਮੈਂ ਆਪਣੇ ਵਿਚਾਰਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਿਹਾ ਗੁਰਮਤਿ ਦੇ ਵਿਚਾਰ ਸੁਣ ਕੇ। ਗੁਰੂ ਸਾਹਿਬ ਕਹਿੰਦੇ ਨੇ ਜਦੋਂ ਵੀ ਤੂੰ ਗੁਰੂ ਕੋਲ ਆਇਆ ਕਰੇ ਨਾ, ਆਪਣਾ ਔਗੁਣ ਦੱਸਿਆ ਕਰ, ਛੁਪ ਕੇ ਗੁਰੂ ਨਾਲ ਕੰਨ ਵਿੱਚ ਆਪਣੀ ਗੱਲ ਕਰ ਲਿਆ ਕਰ। ਉਹਨੂੰ ਕਹਿੰਦੇ ਨੇ ਗੁਹਜ ਗੱਲ ਜੀ ਕੀ ਕੀਜੈ ਸਤਿਗੁਰ ਪਾਸ।
ਕਿਉਂ ਇਸ ਤਰ੍ਹਾਂ ਕਿਉਂ ਕਿਹਾ? ਫਰਜ਼ ਕਰੋ ਮੈਂ ਇਸ ਨੂੰ ਜਾਂ ਇਸ ਨੂੰ ਜਾਂ ਕਿਸੇ ਵੀ ਦੁਨੀਆ ਦੇ ਮਨੁੱਖ ਨੂੰ ਆਪਣਾ ਚੰਗਾ ਮਿੱਤਰ ਸਮਝਦਾ ਹਾਂ, ਮੈਂ ਉਹਦੇ ਨਾਲ ਆਪਣੇ ਦਿਲ ਦੀ ਗੱਲ ਕਰਦਾ ਹਾਂ। ਮੈਂ ਫਲਾਣੀ ਜਗ੍ਹਾ ਚੋਰੀ ਕੀਤੀ ਸੀ ਜਾਂ ਫਲਾਣੀ ਜਗ੍ਹਾ ਮੈਂ ਮੰਦਾ ਕੰਮ ਕੀਤਾ ਸੀ, ਮੈਨੂੰ ਉਹ ਕਦੇ ਵੀ ਭੰਡ ਸਕਦਾ ਹੈ, ਸਾਰੀ ਦੁਨੀਆ ਨੂੰ ਜਾ ਕੇ ਦੱਸ ਸਕਦਾ ਹੈ ਇਹਨੇ ਇਹ ਵਾਲਾ ਮਾੜਾ ਕੰਮ ਕੀਤਾ ਸੀ। ਇਸ ਕਰਕੇ gurbani ਕਹਿੰਦੀ ਹੈ ਸਭ ਤੋਂ ਚੰਗਾ ਮਿੱਤਰ ਸੱਜਣ ਪਤਾ ਕੌਣ ਹੈ? ਗੁਰੂ। ਗੁਰੂ ਕਿਸੇ ਨੂੰ ਨਹੀਂ ਦੱਸੇਗਾ, ਤੇਰੇ ਔਗੁਣ ਦੀ ਗੱਲ ਕਿਸੇ ਨੂੰ ਦੱਸੇਗਾ ਨਹੀਂ, ਬਲਕਿ ਪਤਾ ਕੀ ਕਰੇਗਾ? ਗੁਰੂ ਬੜੇ ਪਿਆਰ ਦੇ ਨਾਲ ਤੇਰਾ ਔਗੁਣ ਦੂਰ ਕਰਨ ਦੀ ਤੈਨੂੰ ਅਕਲ ਦੇਵੇਗਾ। ਇਹਨੂੰ ਕਹਿੰਦੇ ਨੇ ਗੁਰੂ ਸੱਜਣ, ਇਹਨੂੰ ਕਹਿੰਦੇ ਨੇ ਗੁਰੂ ਮਿੱਤਰ। ਜਿਹੜੇ ਖਿਆਲ ਤੈਨੂੰ ਭੈੜ ਵੱਲ ਲਿਜਾਂਦੇ ਨੇ ਉਹ ਤੇਰੇ ਮਿੱਤਰ ਨਹੀਂ ਹਨ। ਜਿਹੜੇ ਜਿਹੜੇ ਖਿਆਲ ਦੇਣ ਵਾਲੀ ਸੋਰਸ, ਉਹ ਥਾਂ ਜਿੱਥੋਂ ਭੈੜੇ ਖਿਆਲ ਆਉਂਦੇ ਨੇ, ਉਹ ਮਨੁੱਖ ਵੀ ਤੇਰੇ ਮਿੱਤਰ ਨਹੀਂ ਹਨ। ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ ਚਲੀ ਜਾਂਦੀ ਹੈ, ਭੈੜੇ ਖਿਆਲ ਵਾਲੀ ਮੱਤ ਚਲੀ ਜਾਂਦੀ ਹੈ, ਉਹ ਮਿੱਤਰ ਨੇ। ਸਤਿਗੁਰ ਪਾਤਸ਼ਾਹ ਮਿੱਤਰ ਨੇ। ਹੁਣ ਅਸੀਂ ਸ਼ਬਦ ਪੜ੍ਹਦੇ ਹਾਂ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸ਼ਬਦ ਰਹਾਉ ਤੋਂ ਪੜ੍ਹਿਆ ਨਹੀਂ, ਇਸ ਕਰਕੇ ਸਾਨੂੰ ਇਹ ਖਿਆਲ ਆਇਆ ਜੋ ਇਨਸਾਨ ਆਪਣੇ ਰੱਬ ਕੋਲੋਂ ਜੋ ਮੰਗਦਾ ਹੈ ਰੱਬ ਜੀ ਉਹਨੂੰ ਉਹ ਉਹ ਦੇ ਦਿੰਦੇ ਨੇ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਮੈਂ ਰੱਬ ਜੀ ਨੂੰ ਕਿਹਾ, ਰੱਬ ਜੀ ਮੈਨੂੰ ਜਹਾਜ਼ ਦੇ ਦਿਓ, ਰੱਬ ਜੀ ਨੇ ਨਹੀਂ ਦਿੱਤਾ। ਰੱਬ ਜੀ ਮੈਨੂੰ ਫਰਾਰੀ ਕਾਰ ਦੇ ਦਿਓ, ਲੈਂਬਰਗਿਨੀ ਦੇ ਦਿਓ, ਦਿੱਤੀ ਨਹੀਂ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸਾਡੀ ਪੁਸਤਕ ਹੈ ਜੀਵਨ ਜਾਚ ਦਾ ਖਜ਼ਾਨਾ ਵਾਲੀਅਮ 1 ਔਰ 2, ਉਹਦੇ 'ਚ ਅਸੀਂ 16-16 ਸ਼ਬਦਾਂ ਦੇ ਅਰਥ ਸਮਝਣ ਦਾ ਯਤਨ ਕੀਤਾ ਔਰ ਸ਼ਬਦ ਉਹ ਵਾਲੇ ਜਿਨ੍ਹਾਂ ਦੇ ਭੁਲੇਖੇ ਪੈਂਦੇ ਨੇ। ਜੇ ਉਹ ਭੁਲੇਖੇ ਲੱਥਣ ਨਾ, ਫਿਰ ਬਾਕੀ ਸਾਰੇ ਸ਼ਬਦ ਵੀ ਠੀਕ ਠੀਕ ਸਮਝ ਆਉਣੇ ਸ਼ੁਰੂ ਹੋ ਜਾਂਦੇ ਨੇ। ਸ਼ਬਦ ਨੂੰ ਰਹਾਉ ਚੋਂ ਦੇਖਿਆ, ਰਹਾਉ ਵਿੱਚ ਕੀ ਕਹਿੰਦੇ ਨੇ? ਹਰ ਜਨ ਰਾਖੈ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਇਹ ਸ਼ਬਦ ਦਾ ਰਹਾਉ ਹੈ। ਰਹਾਉ ਤੋਂ ਗਾਇਆ ਨਹੀਂ, ਸਿੱਧਾ ਗਾਇਆ ਜੋ ਮੰਗੇ ਠਾਕੁਰ ਆਪਣੇ ਤੇ। ਜਦੋਂ ਉਸ ਨੂੰ ਰਹਾਉ ਤੋਂ ਸਮਝਿਆ ਤਾਂ ਪਤਾ ਲੱਗਾ ਜੋ ਕੋਈ ਵੀ ਇਨਸਾਨ ਆਪਣੇ ਗੁਰੂ ਕੋਲ ਆਪਣਾ ਔਗੁਣ ਲੈ ਕੇ ਆਂਦਾ ਹੈ, ਗੁਰੂ ਦਿਆਲ ਹੈ। ਗੁਰੂ ਔਗੁਣ ਦੇ ਬਦਲੇ ਥੱਪੜ ਨਹੀਂ ਮਾਰਦਾ, ਗੁੱਸਾ ਨਹੀਂ ਕਰਦਾ, ਕੰਠ ਲਾਏ ਗਲੇ ਲਗਾ ਲੈਂਦਾ ਤੇ ਔਗੁਣ ਮਿਟਾ ਦਿੰਦਾ। ਕੰਠ ਲਾਏ ਔਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਉਹ ਸੱਚ ਦੀ ਮੱਤ ਬਖਸ਼ਦਾ ਹੈ। ਜਦੋਂ ਇਸ ਤਰ੍ਹਾਂ ਸਮਝਾਂਗੇ ਤਾਂ ਸਾਫ਼ ਪਤਾ ਲੱਗਾ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਇਨਸਾਨ ਆਪਣੇ ਰੱਬ ਜੀ ਕੋਲੋਂ ਆਪਣਾ ਔਗੁਣ ਦੂਰ ਕਰਾਉਣ ਦੀ ਮੱਤ, ਜਿਹੜਾ ਜਿਹੜਾ ਔਗੁਣ ਦੂਰ ਕਰਾਉਣ ਦੀ ਮੱਤ ਮੰਗਦਾ ਹੈ, ਉਸ ਦਾ ਉਹ ਵਾਲਾ ਔਗੁਣ ਦੂਰ ਕਰਨ ਦੀ ਮੱਤ ਦੇ ਦਿੰਦੇ ਨੇ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਉਹ ਵਾਲੀ ਮੱਤ ਦੇ ਦਿੰਦੇ ਨੇ। ਫਰਜ਼ ਕਰੋ ਮੈਂ ਕਹਾਂ, ਗੁਰੂ ਪਾਤਸ਼ਾਹ ਮੈਨੂੰ ਕ੍ਰੋਧ ਬੜਾ ਚੜ੍ਹਦਾ ਹੈ, ਮੈਨੂੰ ਸੁਮਤ ਬਖਸ਼ੋ। ਤਾਂ ਗੁਰੂ ਪਾਤਸ਼ਾਹ ਮੈਨੂੰ ਸਮਝਾਉਣਗੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਦੇਖ ਤੂੰ ਕ੍ਰੋਧ ਨਾਲ ਦੁਖੀ ਹੈ, ਬਿਮਾਰ ਹੋ ਜਾਈਦਾ ਹੈ, ਅੱਖਾਂ ਚੜ੍ਹੀਆਂ ਰਹਿੰਦੀਆਂ, ਅੱਖਾਂ ਲਾਲ ਹੀ ਰਹਿੰਦੀਆਂ, ਬਲੱਡ ਪ੍ਰੈਸ਼ਰ ਹਾਈ ਰਹਿੰਦਾ ਹੈ, ਹਮੇਸ਼ਾ ਹਾਈਪਰ ਰਹਿੰਦਾ ਹੈ, ਕੈਮੀਕਲ ਐਕਸ਼ਨ ਹੁੰਦਾ ਹੈ, ਐਡਰੀਨਲ ਲੈਵਲ ਦਿਮਾਗ 'ਤੇ ਚੜ੍ਹ ਜਾਂਦਾ ਹੈ, ਕੈਮੀਕਲ ਇੱਕ ਹੁੰਦਾ ਹੈ, ਉਹ ਸਾਡੇ ਦਿਮਾਗ ਨੂੰ ਜਦੋਂ ਚੜ੍ਹ ਜਾਂਦਾ ਹੈ ਤਾਂ ਸਾਡਾ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ ਹੈ, ਉਹਦੇ ਨਾਲ ਹਾਰਟ ਟਰਬਲ ਹੁੰਦੀ ਹੈ, ਅਸੀਂ ਹਾਈਪਰ ਹੋ ਜਾਂਦੇ ਹਾਂ, ਅਸੀਂ ਦੁਖੀ ਹੋ ਜਾਂਦੇ ਹਾਂ। ਬਾਰ-ਬਾਰ ਕਹਿੰਦੇ ਆ ਮੈਨੂੰ ਕ੍ਰੋਧ ਚੜ੍ਹਦਾ, ਅੱਗੋਂ ਤੋਂ ਨਹੀਂ ਕਰਾਂਗਾ, ਪਰ ਫਿਰ ਜਦੋਂ ਮੌਕਾ ਆਉਂਦਾ ਅਸੀਂ ਥਿੜਕ ਜਾਂਦੇ ਹਾਂ। ਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜਾ ਕਾਮ, ਕ੍ਰੋਧ, ਲੋਭ, ਹੰਕਾਰ, ਇਸ ਤਰੀਕੇ ਨਾਲ ਆਸ਼ਾ, ਤ੍ਰਿਸ਼ਨਾ, ਜਿਸ ਜਿਸ ਕਿਸਮ ਦੇ ਵੀ ਤੈਨੂੰ ਰੋਗ ਹਨ ਨਾ, ਜਿਸ ਰੋਗ ਦੀ ਮੱਤ ਲੈਣ ਆਏ, ਗੁਰੂ ਉਸੇ ਰੋਗ ਨੂੰ ਦੂਰ ਕਰਨ ਦੀ ਮੱਤ ਦਿੰਦਾ ਹੈ। ਹੁਣ ਸਤਿਗੁਰ ਦੀ ਮੱਤ ਲੈਣ ਵਾਸਤੇ ਤਾਂ ਅਸੀਂ ਆਏ ਨਹੀਂ ਗੁਰਦੁਆਰੇ। ਅਸੀਂ ਗੁਰੂ ਕੋਲ ਪਾਠ ਇਸ ਕਰਕੇ ਕੀਤਾ ਪੁੱਤਰ ਦੇਵੇਗਾ, ਪਾਠ ਇਸ ਕਰਕੇ ਦਿੱਤਾ ਪੱਕਾ ਵੀਜ਼ਾ ਕਰਾ ਦੇਗਾ, ਇਸ ਕਰਕੇ ਕੀਤਾ ਮੇਰਾ ਵਿਆਹ ਕਰਾ ਦੇਗਾ, ਇਸ ਕਰਕੇ ਕੀਤਾ ਨੌਕਰੀ ਲੱਗ ਜਾਏਗੀ, ਇਹਨਾਂ ਖਿਆਲਾਂ ਨਾਲ ਕੀਤਾ। ਇਸ ਕਰਕੇ ਕਈ ਪ੍ਰਚਾਰਕਾਂ ਨੇ ਆ ਕੇ ਇਹ ਵੀ ਕਹਿ ਦਿੱਤਾ, ਤੁਸੀਂ ਫਲਾਣੀ ਚੀਜ਼ ਫਲਾਣੀ ਦਾਤ ਲੈਣੀ ਹੈ, ਫਲਾਣੇ ਵਾਲਾ ਪਾਠ 108 ਵਾਰੀ ਕਰ ਲਓ, ਜਾਂ ਤੁਸੀਂ 101 ਅਖੰਡ ਪਾਠ ਰੱਖ ਲਵੋ। ਜੇ ਤੁਸੀਂ ਨਹੀਂ ਰੱਖ ਸਕਦੇ ਤਾਂ ਕਿਸੇ ਜਗ੍ਹਾ ਪੈਸੇ ਭੇਜ ਦਿਓ। ਇਤਨੀ ਮਿਹਨਤ ਨਾਲ ਕਮਾਈਆਂ ਕਰਦੇ ਹੋ, ਕਿਸੇ ਜਗ੍ਹਾ ਭੇਜ ਦਿਓ। ਪੇਟ ਤੁਹਾਡਾ ਖਰਾਬ ਹੋਵੇ ਔਰ ਤੁਸੀਂ ਕਿਸੇ ਜਗ੍ਹਾ $101 ਭੇਜ ਦਿਓ ਤਾਂ ਪੇਟ ਉਹਦਾ ਠੀਕ ਹੋਏਗਾ ਉਸ ਦਵਾਈ ਨਾਲ ਕਿ ਤੁਹਾਡਾ ਹੋਏਗਾ, ਇਹ ਆਪ ਤੁਸੀਂ ਵਿਚਾਰਨਾ ਹੈ। ਮੈਂ ਤੁਹਾਨੂੰ ਮਨਾ ਨਹੀਂ ਕਰਨ ਆਇਆ ਕਿ 101 ਅਖੰਡ ਪਾਠ ਕਰਿਆ ਕਰੋ ਕਿ ਨਾ ਕਰਿਆ ਕਰੋ। ਮੈਂ ਮਨਾ ਨਹੀਂ ਕਰਨ ਆਇਆ ਕਿ ਕਿੱਥੇ ਮਾਇਆ ਭੇਜੋ ਜਾਂ ਨਾ ਭੇਜੋ। ਮੈਂ ਇਹ ਸਾਂਝ ਕਰਨ ਆਇਆ, ਗੁਰੂ ਦੇ ਨਾਲ ਗੱਲ ਜੇ ਕਰਨੀ ਹੈ ਤਾਂ ਗੁਰੂ ਨੂੰ ਪੁੱਛਣਾ ਹੈ, ਮੇਰਾ ਇਹ ਔਗੁਣ ਦੂਰ ਕਿਵੇਂ ਕਰਾਂ। ਗੁਰੂ ਸਰੋਵਰ ਹੈ, ਗੁਰੂ ਦੇ ਸਰੋਵਰ ਵਿੱਚ ਨਹਾ ਕੇ ਮੇਰੀ ਕਾਂ ਬਿਰਤੀ ਹੈ ਨਾ, ਉਹਨੂੰ ਠੀਕ ਕੀਤਾ ਜਾਂਦਾ, ਉਹਨੂੰ ਕਹਿੰਦੇ ਨੇ ਕਾਗੋਂ ਹੰਸ ਕਰੇ। ਪਰ ਮੈਂ ਮੰਦੇ ਖਿਆਲਾਂ ਨਾਲ ਆਉਂਦਾ ਹਾਂ ਔਰ ਮੰਦੇ ਖਿਆਲ ਹੀ ਲੈ ਕੇ ਬੈਠਾ ਰਹਿੰਦਾ ਹਾਂ ਔਰ ਮੰਦੇ ਖਿਆਲ ਲੈ ਕੇ ਹੀ ਵਾਪਸ ਚਲਾ ਜਾਂਦਾ ਹਾਂ, ਕਿਉਂਕਿ ਮੈਂ ਸਿਰਫ ਪਰਕਰਮਾ ਕਰਕੇ ਘੁੰਮ ਕੇ ਚਲੇ ਜਾਣਾ ਹੈ, ਮੈਂ ਪੈਸੇ ਔਰ ਫੁੱਲ ਔਰ ਹਾਰ ਰੱਖ ਕੇ ਚਲੇ ਜਾਣਾ ਹੈ, ਮੈਨੂੰ ਕਿਸੇ ਨੇ ਨਹੀਂ ਸਮਝਾਣਾ। ਜਦੋਂ ਖਿਆਲ ਦੁਨਿਆਵੀ ਚੀਜ਼ਾਂ ਤੇ ਪੈ ਜਾਏ ਤੇ ਆਪਣੇ ਔਗੁਣ ਵੱਲੋਂ ਹਟ ਜਾਂਦਾ ਹੈ। ਪਰ ਗੁਰੂ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ। ਜਦੋਂ ਤੂੰ ਆਪਣਾ ਮੂਲ ਪਛਾਣੇਗਾ ਤੈਨੂੰ ਸਮਝ ਆਏਗੀ ਰੱਬ ਮੇਰੇ ਨਾਲ ਹੈ, ਮੇਰੇ ਅੰਦਰ ਵਸਦਾ ਹੈ। ਮਨ ਹਰ ਜੀ ਤੇਰੇ ਨਾਲ ਹੈ ਤੇ ਗੁਰਮਤੀ ਰੰਗ ਮਾਣ, ਤੂੰ ਹਰ ਗੁਰੂ ਦੀ ਮੱਤ ਲੈ ਕੇ ਆਪਣੇ ਅੰਦਰ ਦੇ ਰੱਬ ਜੀ ਨਾਲ ਆਨੰਦ ਮਾਣਿਆ ਕਰ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ, ਤੇਰੇ ਨਾਲ ਰੱਬ ਜੀ ਰਹਿੰਦੇ ਨੇ। ਆਪਣੇ ਆਪਣੇ ਅੰਦਰ ਦੇ ਆਨੰਦ ਨਾਲ ਰਿਹਾ ਕਰਨਾ। ਜਿਨ੍ਹਾਂ ਨੂੰ ਆਪਣੇ ਅੰਦਰ ਦਾ ਆਨੰਦ ਸਮਝ ਨਹੀਂ ਆਉਂਦਾ ਉਹ ਬਾਹਰ ਭਟਕਦੇ ਨੇ, ਕੱਚੀਆਂ ਪਿੱਲੀਆਂ ਚੀਜ਼ਾਂ ਤੇ ਟੇਕ ਰੱਖਦੇ ਨੇ। ਅਸੀਂ ਵੱਡੇ ਹੋ ਕੇ ਡਿਪੈਂਡੈਂਟ ਇੱਕ ਦੂਜੇ ਤੇ, ਇਤਨੇ ਮੁਤਾਜ, ਇੱਕ ਦੂਜੇ ਨੂੰ ਕੈਦੀ ਬਣਾ ਕੇ ਰੱਖਦੇ ਆ। ਕਿਉਂ? ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ ਸਾਨੂੰ ਪਤਾ ਹੀ ਨਹੀਂ ਹੈ। ਜਿਸ ਨੂੰ ਅੰਦਰ ਦੇ ਰੱਬ ਜੀ ਦੇ ਨਾਲ ਸਮਝ ਆ ਜਾਂਦੀ ਹੈ ਉਹ ਦੂਜੇ ਨੂੰ ਕੈਦੀ ਨਹੀਂ ਬਣਾਉਂਦਾ, ਭਾਵੇਂ ਉਹਦੇ ਨਾਲ ਲਾਵਾਂ ਲਈਆਂ ਹੋਣ। ਲਾਵਾਂ ਲੈਣ ਦਾ ਮਤਲਬ ਇੱਕ ਕੈਦੀ ਬਣਾਉਣਾ ਨਹੀਂ ਹੁੰਦਾ।
ਲਾਵਾਂ ਲੈਣ ਦਾ ਤੇ ਇਹ ਮਤਲਬ ਹੈ ਅਸੀਂ ਗ੍ਰਸਥੀ ਜੀਵਨ ਸਿੱਖਣਾ ਹੈ ਔਰ ਲਾਵਾਂ ਕਰਕੇ ਆਨੰਦ ਕਾਰਜ ਕੀਤਾ ਹੈ, ਅਸੀਂ ਆਪਣੇ ਘਰ ਦਾ ਆਨੰਦ ਬਣਾਉਣਾ ਹੈ। ਅਸੀਂ ਘਰ ਨੂੰ ਜੇਲ੍ਹਖਾਨਾ ਔਰ ਲੜਾਈ ਨਹੀਂ ਬਣਾਉਣਾ। ਅਸੀਂ ਬੱਚਿਆਂ ਵਾਸਤੇ ਆਨੰਦ ਭਰਪੂਰ ਜੀਵਨ ਵਾਲਾ ਘਰ ਬਣਾਉਣਾ ਹੈ, ਵਰਨਾ ਤੇ ਅਸੀਂ ਲੜੇ ਹੀ ਰਹਿੰਦੇ ਹਾਂ। ਕਿਉਂ? ਕਿਉਂਕਿ ਅਸੀਂ ਆਪਣੇ ਅੰਦਰ ਦੇ ਰੱਬ ਜੀ ਨਾਲ ਤਾਂ ਜੁੜੇ ਹੀ ਨਹੀਂ। ਆਨੰਦ ਕਾਰਜ ਸਤਿਗੁਰ ਦੇ ਪੱਲੇ ਲੱਗਦੇ ਹਾਂ ਔਰ ਸਾਡਾ ਰੱਬ ਜੀ ਦੇ ਨਾਲ ਵਿਆਹ ਹੁੰਦਾ ਹੈ। ਇਸ ਕਰਕੇ ਸਾਡੀ ਇੱਕ ਪੁਸਤਕ ਬਣੀ ਹੈ, ਦਿਲ ਨੂੰ ਦਿਲਾਂ ਦੀ ਰਾਹ। ਇੰਡੀਆ ਵਿੱਚ 900 ਸਕੂਲਾਂ ਵਿੱਚ ਕੇਂਦਰੀ ਵਿਦਿਆਲਿਆ ਭੇਜੀ ਗਈ ਔਰ ਮਜ਼ੇ ਦੀ ਗੱਲ ਇਹ ਹੈ ਕਿ ਕਿਸੇ ਵੀ ਸਿੱਖਾਂ ਦੇ ਸਕੂਲ ਨਹੀਂ ਲੱਗੀ। ਚਾਰ ਲਾਵਾਂ ਦੇ ਆਧਾਰਿਤ ਅਸੀਂ ਜੀਵਨ ਜਾਚ ਸਿੱਖਣ ਦਾ ਯਤਨ ਕੀਤਾ। ਆਨੰਦ ਕਾਰਜ ਤੋਂ ਬਾਅਦ ਘਰੇਲੂ ਜੀਵਨ ਕੀ ਹੁੰਦਾ ਹੈ, ਮਾਂ ਪਿਓ, ਬੱਚੇ, ਪਤੀ ਪਤਨੀ, ਬਜ਼ੁਰਗ, ਦਾਦਾ ਦਾਦੀ, ਇਹਨਾਂ ਸਾਰਿਆਂ ਨਾਲ ਕਿਸ ਤਰ੍ਹਾਂ ਰਲ ਕੇ ਰਹੀਦਾ ਹੈ। ਇਹ ਉਸ ਪੁਸਤਕ ਦਾ ਨਾਂ ਹੈ, ਦਿਲ ਨੂੰ ਦਿਲਾਂ ਦੀ ਰਾਹ, ਚਾਰ ਲਾਵਾਂ ਦੇ ਆਧਾਰਿਤ ਜੀਵਨੀ। ਖੈਰ, ਮੈਂ ਗੱਲ ਸਾਂਝ ਕਰ ਰਿਹਾ ਸੀ, ਜਦੋਂ ਅੰਦਰ ਦੇ ਰੱਬ ਜੀ ਦੀ ਗੱਲ ਸਮਝ ਆਉਂਦੀ ਹੈ ਤਾਂ ਅੰਦਰ ਰੱਬ ਜੀ ਮਹਿਸੂਸ ਹੁੰਦੇ ਨੇ, ਕਿਸੇ ਹੋਰ ਤੇ ਅਸੀਂ ਆਧਾਰਿਤ ਨਹੀਂ ਰਹਿੰਦੇ ਹਾਂ। ਆਪਣੇ ਘਰ ਦੇ ਫਰਜ਼ ਪੂਰੇ ਕਰਦੇ ਹਾਂ ਔਰ ਇੱਕ ਦੂਜੇ ਵਾਸਤੇ ਸਪੇਸ ਬਣਾਉਂਦੇ ਹਾਂ, ਛੋਟ ਦਿੰਦੇ ਹਾਂ, ਸ਼ੱਕ ਨਹੀਂ ਕਰਦੇ ਹਾਂ ਔਰ ਆਰਾਮ ਦੇ ਨਾਲ ਇੱਕ ਦੂਜੇ ਵਾਸਤੇ ਪਿਆਰ, ਬਜਾਏ ਇਸ ਦੇ ਕਿ ਅਸੀਂ ਖੇਤਾਂ ਵਿੱਚ ਉਹ ਇੰਝ ਬਣਾਇਆ ਹੁੰਦਾ ਇੱਕ, ਉਹਨੂੰ ਡਰਨਾ ਕਹਿੰਦੇ ਨੇ, ਇੰਗਲਿਸ਼ ਵਿੱਚ ਸਕੇਅਰ ਕ੍ਰੋ ਕਹਿੰਦੇ ਨੇ। ਅਸੀਂ ਆਪਣੇ ਟੱਬਰਾਂ ਵਿੱਚ ਇੱਕ ਦੂਸਰੇ ਵਾਸਤੇ ਉਹ ਡਰਨਾ ਬਣੇ ਰਹਿੰਦੇ ਹਾਂ। ਜੋ ਡਰਨਾ ਖੇਤ ਮਾਏ ਡਰਾਇਆ, ਇੱਕ ਦੂਜੇ ਨੂੰ ਡਰਾਉਂਦੇ ਰਹਿੰਦੇ ਹਾਂ। ਕਿਉਂ? ਕਿਉਂਕਿ ਅੰਦਰ ਦੇ ਰੱਬ ਜੀ ਸਮਝ ਨਹੀਂ ਆਏ ਨੇ। ਮੈਨੂੰ ਆਪਣੇ ਅੰਦਰ ਵਾਲੇ ਰੱਬ ਜੀ ਔਰ ਗੁਰੂ ਜੀ ਦੇ ਬਾਰੇ ਕੁਝ ਪਤਾ ਹੀ ਨਹੀਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਬਾਰੇ ਪਤਾ ਨਹੀਂ। ਜੇ ਆਪਣਾ ਮੂਲ ਨਹੀਂ ਪਤਾ ਤਾਂ ਮਨ ਹਰ ਜੀ ਤੇਰੇ ਨਾਲ ਹੈ ਤੇ ਬਿਲਕੁਲ ਪਤਾ ਲੱਗ ਹੀ ਨਹੀਂ ਸਕਦਾ। ਇਸ ਕਰਕੇ ਅਸੀਂ ਆਪਣੇ ਜੀਵਨ ਵਿੱਚ ਦਿਨ ਰਾਤ ਰੱਬ ਜੀ ਨੂੰ ਦੂਰ ਹੀ ਸਮਝਦੇ ਹਾਂ। ਡਰ ਚੂਕਾ, ਦੇਖਿਆ ਭਰਪੂਰ, ਸਭ ਜਗ੍ਹਾ ਰੱਬ ਜੀ ਨੂੰ ਵੇਖਿਆ। ਸਭ ਜਗ੍ਹਾ ਦਾ ਮਤਲਬ ਕੀ ਹੈ? ਮੈਂ ਪਹਿਲਾਂ ਸੋਚਿਆ ਰੱਬ ਜੀ ਮੇਰੇ ਅੰਦਰ ਵਸਦੇ ਨੇ, ਫਿਰ ਮੈਂ ਸੋਚਿਆ ਮੇਰੀ ਪਤਨੀ ਅੰਦਰ ਵੀ ਉਹੀ ਰੱਬ ਜੀ ਵਸਦੇ ਨੇ, ਇਸ ਕਰਕੇ ਮੈਂ ਉਹਦੇ ਵਿੱਚ ਵੀ ਰੱਬ ਜੀ ਨੂੰ ਦੇਖਿਆ। ਹੁਣ ਮੇਰਾ ਉਹਦੇ ਨਾਲ ਝਗੜਾ ਨਹੀਂ ਹੁੰਦਾ, ਕਿਉਂਕਿ ਉਹਦੇ ਨਾਲ ਲੜਨਾ ਮਤਲਬ ਮਾਨੋ ਮੈਂ ਆਪਣੇ ਅੰਦਰ ਦੇ ਰੱਬ ਜੀ ਨਾਲ ਲੜ ਰਿਹਾ ਹਾਂ।
ਜਦੋਂ ਸਾਨੂੰ ਅੰਦਰ ਵਾਲੇ ਰੱਬ ਜੀ ਸਮਝ ਆਉਂਦੇ ਨੇ, ਸਾਡਾ ਡਰ ਦੂਰ ਹੁੰਦਾ ਜਾਂਦਾ ਹੈ। ਔਰ ਡਰ ਦੂਰ ਹੁੰਦਾ ਮਤਲਬ ਚਿੰਤਾ ਫਿਕਰ ਦੂਰ ਹੋ ਜਾਂਦਾ ਹੈ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਉਹਦੇ ਵਿੱਚ ਅਸੀਂ ਸਿੱਖਦੇ ਹਾਂ ਕੀ ਹੁੰਦਾ ਹੈ, ਜੋ ਡਰ ਦੂਰ ਹੁੰਦਾ ਹੈ, ਮੈਨੂੰ ਮੇਰੇ ਰੱਬ ਜੀ ਸਮਝ ਆ ਗਏ, ਉਹ ਮੇਰੇ ਰਖਵਾਲੇ ਨੇ, ਹੁਣ ਮੇਰੀ ਚਿੰਤਾ ਖਤਮ ਹੋ ਗਈ। ਚਿੰਤਾ ਦੂਜੇ ਨੰਬਰ ਤੇ ਖਤਮ ਹੋਈ, ਪਹਿਲਾਂ ਮੇਰਾ ਡਰ ਖਤਮ ਹੋਇਆ। ਡਰ ਕਦੋਂ ਖਤਮ ਹੋਇਆ? ਜਦੋਂ ਮੈਂ ਰੱਬ ਜੀ ਨੂੰ ਨੇੜੇ ਸਮਝਿਆ। ਰੱਬ ਜੀ ਨੂੰ ਨੇੜੇ ਸਮਝਣਾ ਮਤਲਬ ਮਹਿਸੂਸ ਕਰਨਾ। ਹੁਣ ਤੱਕ ਅਸੀਂ ਰੱਬ ਕਿਹੜਾ ਸਮਝਿਆ ਸੀ? ਉਹ ਉੱਪਰ ਵਾਲੇ, ਥੱਲੇ ਜ਼ੁਲਮ ਹੋ ਰਿਹਾ, ਕਦੋਂ ਆਏਗਾ, ਉਹ ਨੀਲੀ ਛਤਰੀ ਵਾਲੇ। ਫਿਰ ਅਸੀਂ ਸੁਣਿਆ ਸੀ ਮਰਾਂਗੇ ਤਾਂ ਅਸਮਾਨ ਤੇ ਜੰਨਤ ਕਿੱਥੇ ਰੱਬ ਜੀ ਹੋਣਗੇ। ਫਿਰ ਸੁਣਿਆ ਸੀ ਉੱਤੇ ਰੱਬ ਸਵਰਗਾਂ 'ਚ ਵਸਦਾ ਹੈ, ਰੱਬ ਸੱਤਵੇਂ ਅਸਮਾਨ ਤੇ ਵਸਦਾ। ਅਸੀਂ ਇਹ ਸੁਣਿਆ ਹੋਇਆ ਸੀ। ਤੁਸੀਂ ਸਾਰਿਆਂ ਨੇ ਸੁਣਿਆ ਸੀ ਕਿ ਨਹੀਂ ਸੁਣਿਆ ਸੀ? ਮੈਂ ਇੰਝ ਹੀ ਸੁਣਿਆ ਸੀ ਕਿ ਰੱਬ ਮਰਨ ਤੋਂ ਬਾਅਦ ਹੁੰਦਾ ਹੈ, ਅਸਮਾਨ ਤੇ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਰੱਬ ਇੱਕ ਹੁੰਦਾ ਹੈ, ਇੱਕ ਓੰਕਾਰ। ਗੁਰੂ ਸਾਹਿਬ ਕਹਿੰਦੇ ਨੇ ਸਾਹਿਬ ਮੇਰਾ ਇੱਕੋ ਹੈ। ਹੁਣ ਅਸੀਂ ਸੋਚਣਾ ਹੈ, ਆਮ ਤੌਰ ਤੇ ਕਿਹਾ ਜਾਂਦਾ ਇੱਥੇ ਰੱਬ ਜੀ ਦੀ ਮਰਜ਼ੀ ਬਗੈਰ ਪੱਤਾ ਵੀ ਨਹੀਂ ਹਿਲਦਾ, ਕਣ ਕਣ ਮੇ ਭਗਵਾਨ ਹੈ। ਇਹਦਾ ਮਤਲਬ ਇੱਕ ਰੱਬ ਜੀ ਇੱਥੇ ਨੇ ਔਰ ਇੱਕ ਰੱਬ ਜੀ ਅਸਮਾਨ ਤੇ ਨੇ, ਦੋ ਹੋ ਗਏ।